SSP ਗੁਰਦਾਸਪੁਰ ਵੱਲੋਂ ਕਲਾਨੌਰ, ਦੀਨਾਨਗਰ ਅਤੇ ਗੁਰਦਾਸਪੁਰ 'ਚ ਚਲਾਇਆ ਸਰਚ ਅਭਿਆਨ, ਕਈ ਲੋਕਾਂ ਨੂੰ ਪੁਲਿਸ ਨੇ ਕੀਤਾ ਗ੍ਰਿਫਤਾਰ। SSP ਗੁਰਦਾਸਪੁਰ ਦਾ ਦਾਅਵਾ, ਪਿਛਲੇ ਕੁਝ ਸਮੇਂ ਦੌਰਾਨ 687 ਮੁਕੱਦਮੇ ਨਸ਼ੇ ਦੇ ਵਿਰੁੱਧ ਕੀਤੇ ਹਨ ਦਰਜ, 987 ਲੋਕਾਂ ਨੂੰ ਕੀਤਾ ਹੈ ਗ੍ਰਿਫਤਾਰ, 20 ਕਿਲੋ ਦੇ ਲਾਗੇ ਬਰਾਮਦ ਕੀਤੀ ਹੈ ਹੈਰੋਇਨ। ਗੁਰਦਾਸਪੁਰ ਦੇ SSP ਦੀ ਅਗਵਾਈ ਵਿੱਚ ਵੱਖ-ਵੱਖ ਥਾਵਾਂ ਤੇ ਨਸ਼ਿਆਂ ਦੇ ਵਿਰੁੱਧ ਸਰਚ ਅਭਿਆਨ ਚਲਾਇਆ ਗਿਆ, ਜਿਸ ਵਿੱਚ ਕਈ ਲੋਕਾਂ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ। ਇਸ ਸੰਬੰਧੀ SSP ਗੁਰਦਾਸਪੁਰ ਅਦਿੱਤਿਆ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਪਿਛਲੇ ਸਮੇਂ ਦੌਰਾਨ ਜੋ ਯੁੱਧ ਨਸ਼ੇ ਵਿਰੁੱਧ ਮੁਹਿੰਮ ਚਲਾਈ ਗਈ ਸੀ, ਉਸ ਨੂੰ ਲੈ ਕੇ ਪੰਜਾਬ ਪੁਲਿਸ ਵੱਲੋਂ ਜ਼ਿਲ੍ਹਾ ਗੁਰਦਾਸਪੁਰ 'ਚ 687 ਲੋਕਾਂ ਉੱਪਰ ਮੁਕੱਦਮੇ ਦਰਜ ਕੀਤੇ ਗਏ ਹਨ, ਜਦਕਿ 987 ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਤੇ 20 ਕਿਲੋ ਦੇ ਕਰੀਬ ਹੈਰੋਇਨ ਬਰਾਮਦ ਹੋਈ ਹੈ। ਉਹਨਾਂ ਦੱਸਿਆ ਕਿ 1400 ਲੋਕਾਂ ਨੂੰ ਨਸ਼ਾ ਛਡਾਊ ਕੇਂਦਰਾਂ ਵਿੱਚ ਭੇਜਿਆ ਗਿਆ ਹੈ ਤੇ 400 ਨੌਜਵਾਨਾਂ ਨੂੰ ਬੱਬਰੀ ਨਸ਼ਾ ਛਡਾਊ ਕੇਂਦਰ 'ਚ ਇਲਾਜ ਲਈ ਭੇਜਿਆ ਗਿਆ ਸੀ। ਉਹਨਾਂ ਅੱਗੇ ਦੱਸਿਆ ਕਿ ਪਿਛਲੇ ਇੱਕ ਮਹੀਨੇ ਵਿੱਚ 60 ਲੱਖ ਦੀ ਪ੍ਰਾਪਰਟੀ ਨਸ਼ਿਆਂ ਦੇ ਸੁਦਾਗਰਾਂ ਦੀ ਸੀਜ਼ ਕੀਤੀ ਹੈ, ਜਦਕਿ ਨਸ਼ੇ ਦੇ ਸੁਦਾਗਰਾਂ ਦੀ ਪ੍ਰਾਪਰਟੀ ਵੀ ਖੁਰਦ-ਬੁਰਦ ਕੀਤੀ ਗਈ ਹੈ।
ਅੱਜ ਜਿਹੜੇ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਾ ਵਿਰੁੱਧ ਦੀ ਜਿਹੜੀ ਮੁਹਿੰਮ ਹੈ, ਉਹਦੇ ਤਹਿਤ ਜਿਹੜੀ ਹੈਗੇ ਸਾਡਾ ਜਿਹੜਾ ਹੈ ਗੁਰਦਾਸਪੁਰ ਪੁਲਿਸ ਲਗਾਤਾਰ ਕੰਮ ਕਰ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਇਸ ਸਾਲ ਦੇ ਵਿੱਚ ਅਸੀਂ 687 ਜਿਹੜੀ FIR ਹੁਣ ਤੱਕ ਜਿਹੜੇ ਹੈਗੇ ਦਰਜ ਕਰ ਚੁੱਕੇ ਹਾਂ, ਜਿਹਦੇ ਚ 987 ਲੋਕ ਜਿਹੜੇ ਹੈਗੇ ਉਹ ਅਸੀਂ ਅਰੈਸਟ ਕਰ ਚੁੱਕੇ ਹੈਗੇ, ਜਿਹਦੇ ਚ ਸਾਡੀ ਜਿਹੜੀ ਰਿਕਵਰੀ ਹੈਗੀ ਉਹ 20 ਕਿਲੋ ਹੈਰੋਇਨ ਦੀ ਰਿਕਵਰੀ ਹੈ। ਤੁਸੀਂ ਰੀਸੈਂਟਲੀ ਦੇਖਿਆ ਵੀ ਹੋਣਾ ਕਿ ਇੱਕ ਵੀਕ ਪਹਿਲਾਂ ਅਸੀਂ 2 kg ਜਿਹੜਾ ਹੈਰੋਇਨ ਦੀ ਵੀ ਰਿਕਵਰੀ ਕੀਤੀ ਸੀ। ਇਹਦੇ ਨਾਲ ਹੀ ਜਿਹੜਾ ਹੈਗਾ ਔਨ ਕਮਰਸ਼ੀਅਲ ਕੁਆਂਟੀਟੀ ਆਈਸ ਦੀ ਜਿਹੜੀ ਰਿਕਵਰੀ ਹੈ, ਉਹ ਵੀ ਸਦਰ ਦੇ ਏਰੀਆ ਦੇ ਵਿੱਚ ਜਿਹੜੀ ਹੈਗੀ ਕੀਤੀ ਗਈ ਹੈ। ਤਾਂ ਅਸੀਂ ਜਿਹੜਾ ਹੈਗਾ ਪੂਰਾ ਜਿਹੜਾ ਹੈਗਾ ਪੰਜਾਬ ਪੁਲਿਸ ਜਿਹੜੀ ਹੈਗੀ, ਮਾਨਯੋਗ DGP ਸਾਹਿਬ ਦੇ ਨਿਰਦੇਸ਼ਨ ਹੇਠ, ਪੰਜਾਬ ਸਰਕਾਰ ਮਾਨਯੋਗ CM ਸਾਹਿਬ ਦੇ ਨਿਰਦੇਸ਼ਨ ਹੇਠ ਜਿਹੜਾ ਹੈਗਾ ਅਸੀਂ ਪੂਰਾ ਜਿਹੜਾ ਹੈਗਾ ਇਹਦੇ 'ਚ ਵੱਧ ਚੜ੍ਹ ਕੇ ਕੰਮ ਕਰ ਰਹੇ ਹਾਂ। ਅੱਜ ਉਸੀ ਲੜੀ ਦੇ ਤਹਿਤ ਜਿਹੜਾ ਹੈਗਾ ਸਾਡਾ ਜਿਹੜਾ ਯੁੱਧ ਨਸ਼ੇ ਵਿਰੁੱਧ ਦੇ ਜਿਹੜੇ ਪ੍ਰੋਗਰਾਮ ਦੇ ਤਹਿਤ ਅਸੀਂ ਜਿਹੜਾ ਹੈਗਾ ਚਾਰੋਂ ਸਬ ਡਿਵੀਜ਼ਨ ਦੇ ਜਿਹੜੀ ਹੈਗੀ ਕਲਾਨੌਰ ਜਿਹੜੀ ਸਬ ਡਿਵੀਜ਼ਨ ਹੈਗੀ, ਦਿਹਾਤੀ ਸਬ ਡਿਵੀਜ਼ਨ, ਦੀਨਾਨਗਰ ਅਤੇ ਸਿਟੀ, ਇਹਨਾਂ ਦੇ ਚਾਰ ਜਿਹੜੇ ਮੇਜਰ ਹੌਟਸਪੌਟਸ ਹੈਗੇ, ਉੱਥੇ ਅਸੀਂ ਜਿਹੜੇ ਕੋਆਰਡੀਨੈਂਸ ਆਪਰੇਸ਼ਨ ਚਲਾਇਆ। ਤੋ ਅੱਜ ਮੈਂ ਇੱਥੇ ਇਸਲਾਮਾਬਾਦ ਮੁਹੱਲੇ ਆਇਆ ਸੀਗਾ। ਇੱਥੇ ਅਸੀਂ ਲਗਾਤਾਰ ਜਿਹੜਾ ਹੈਗਾ ਆਪਰੇਸ਼ਨ ਕਰ ਰਹੇ ਹੈਗੇ। ਪਹਿਲਾਂ ਵੀ ਇੱਥੇ ਲਗਾਤਾਰ FIR ਦਰਜ ਕੀਤੀ ਹੈਗੀ, ਹੁਣੇ ਵੀ ਅਸੀਂ ਜਿਹੜਾ ਹੈਗਾ ਇੱਕ ਆਪਰੇਸ਼ਨ ਕੀਤਾ ਹੈਗਾ, ਜਿਹਦੇ 'ਚ ਅਸੀਂ ਜਿਹੜਾ ਹੈਗਾ ਰਿਕਵਰੀ ਮੇਡ ਆਊਟ ਹੋਈ ਹੈਗੀ, ਉਹ ਅਸੀਂ ਪ੍ਰੋਸੀਜਰ ਜਿਹੜਾ ਹੈਗਾ ਅਡਾਪਟ ਕਰਕੇ ਜਿਹੜਾ ਹੈਗਾ ਕਾਰਵਾਈ ਜਿਹੜੀ ਹੈਗੀ ਲੀਗਲ ਪ੍ਰੋਸੈਸ ਹੈ, ਉਹ ਅਮਲ ਵਿੱਚ ਲਿਆ ਰਹੇ ਹੈਗੇ।
ਕੋਈ ਐਡਿਕਟਡ ਇੱਥੇ ਫੜੇ ਵੀ ਹੈਗੇ?
ਦੇਖੋ, ਉਹ ਐਡਿਕਟਡ ਜੀ, ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਅਜੇ ਤੱਕ ਅਸੀਂ ਜਿਹੜਾ ਹੈਗਾ ਓਟ ਸੈਂਟਰ ਦੇ ਵਿੱਚ 1400 ਬੰਦਾ ਜਿਹੜਾ ਹੈਗਾ ਅਸੀਂ ਜਿਹੜੇ ਹੈਗੇ ਓਟ ਸੈਂਟਰ ਜਿਹੜੇ ਹੈਗੇ ਅਸੀਂ ਦਰਜ ਕਰਾ ਚੁੱਕੇ ਹੈਗੇ। ਇਸ ਤੋਂ ਇਲਾਵਾ ਜਿਹੜੇ ਡੀ ਐਡਿਕਸ਼ਨ ਸੈਂਟਰ ਤੇ ਵੀ ਅਸੀਂ ਜਿਹੜਾ ਹੈਗਾ ਬੱਬਰੀ ਡੀ ਐਡਿਕਸ਼ਨ ਸੈਂਟਰ, ਉੱਥੇ 400 ਬੰਦਾ ਅਸੀਂ ਜਿਹੜਾ ਹੈਗਾ ਜਿਹੜੀ ਕਾਰਵਾਈ ਕਰਕੇ ਜਿਹੜਾ ਹੈਗਾ ਡੀ ਐਡਿਕਟ, ਜਿਨ੍ਹਾਂ ਨੂੰ ਅਸੀਂ ਨਸ਼ਾ ਮੁਕਤ ਜਿਹੜਾ ਹੈਗਾ ਕਰਾਇਆ ਹੈਗਾ। ਅਸੀਂ ਜਿਹੜੇ ਹੈਗੇ VDC, WDC ਜਿਹੜੇ ਹੈਗੇ, ਇਹਨਾਂ ਦੇ ਰਾਹੀਂ ਸਿਵਲ ਸੁਸਾਇਟੀ, NGO ਨਾਲ ਵੀ ਅਸੀਂ ਟਾਈ ਅਪ ਕੀਤਾ ਸੀਗਾ ਕਿ ਤੁਸੀਂ ਸਾਨੂੰ ਦੱਸੋ, ਅਸੀਂ ਅਗਰ ਕਿਸੇ ਬੰਦੇ ਨੂੰ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਦਾਖਲ ਹੋਣ 'ਚ ਪ੍ਰੋਬਲਮ ਆਉਂਦੀ ਹੈ, ਸਾਨੂੰ ਦੱਸੋ, ਸਾਡੇ ਜਿਹੜੇ ਪੁਲਿਸ ਅਫਸਰ ਹੈ, ਕੰਸਰਨਡ SHO ਹੈ, they are working on it. ਇਸ ਤੋਂ ਇਲਾਵਾ ਮੈਂ ਤੁਹਾਨੂੰ ਦੱਸਣਾ ਵੀ ਚਾਹਾਂਗਾ ਕਿ ਵੀ ਪਿਛਲੇ ਲਾਸਟ ਮਹੀਨੇ ਦੇ ਵਿੱਚ, ਇੱਕ ਮਹੀਨੇ ਦੇ ਵਿੱਚ ਅਸੀਂ 60 ਲੱਖ ਦੀ ਜਿਹੜੀ ਪ੍ਰਾਪਰਟੀ ਹੈ, ਉਹ ਵੀ ਫੋਰਫੀਚਰ ਜਿਹੜੀ ਹੈਗੀ ਉਹ ਕਰਾਈ ਹੈ।
ਸਰ, ਬਰਾਮਦਗੀ ਕੁਛ ਹੋਣੀ ਇੱਥੇ?
ਬਰਾਮਦਗੀ, ਹਾਂ, ਬਰਾਮਦਗੀ ਹੋਈ ਹੈ ਉਹ। ਬਾਕੀ ਅਸੀਂ ਕਿਹੜੀ ਕੀ ਚੀਜ਼ ਬਰਾਮਦਗੀ, ਉਹ ਸਾਡੇ ਅਫਸਰ ਜਿਹੜੇ ਉਹ ਜਿਹੜੇ NDPS ਦੇ ਪ੍ਰੋਵੀਜ਼ਨ ਦੇ ਤਹਿਤ ਜਿਹੜੀ ਪ੍ਰੋਸੀਜਰ ਹੈ, ਉਹਨੂੰ ਅਡਾਪਟ ਕਰਕੇ ਜਿਹੜੇ ਕਾਰਵਾਈ 'ਚ ਲੱਗੇ ਹੈ।
ਗੱਲ ਆ ਕਿ ਕੱਲ ਅਸੀਂ ਪ੍ਰੈਸ ਵਾਲਿਆਂ ਨੂੰ ਸੂਚਿਤ ਕੀਤਾ ਸੀਗਾ, ਉਹਨਾਂ ਨੇ ਬੜੇ ਜ਼ੋਰ ਸ਼ੋਰ ਨਾਲ ਇਹ ਖਬਰ ਉਠਾਈ ਸੀਗੀ। ਮੁਹੱਲਾ ਇਸਲਾਮਾਬਾਦ ਵਿੱਚ ਵਾਰਡ ਨੰਬਰ 9 'ਚ ਨਸ਼ੇੜੀ ਬੜੇ ਤੁਰੇ ਫਿਰਦੇ ਆ ਔਰ ਨਸ਼ਾ ਵੇਚਦੇ ਸੀ। ਅੱਜ ਸਵੇਰੇ ਤੜਕਸਾਰ SSP ਦੇ ਕਾਫਲੇ ਦੇ ਸਮੇਤ ਇੱਥੇ ਐਕਸ਼ਨ ਹੋਇਆ। ਅਸੀਂ ਧੰਨਵਾਦੀ ਹਾਂ SSP ਸਾਹਿਬ ਗੁਰਦਾਸਪੁਰ ਦੇ ਔਰ ਸਿਟੀ SHO, city DSP, SP headquarter. ਇਹਨਾਂ ਨੇ ਅੱਜ ਬੜੇ ਜ਼ੋਰ ਸ਼ੋਰ ਨਾਲ ਵਾਰਡ ਦੇ ਵਿੱਚ ਰੇਡ ਕੀਤੀ ਆ ਔਰ ਨਸ਼ੇ ਵਾਲੇ ਵੇਚਣ ਵਾਲੇ ਉਹ ਵੀ ਅੱਜ ਅਰੈਸਟ ਕੀਤੇ ਆ ਔਰ ਬਾਕੀਆਂ ਨੂੰ ਸੂਚਿਤ ਕੀਤਾ ਵੀ ਜੇ ਅੱਗੇ ਤੋਂ ਕੋਈ ਫੜਿਆ ਗਿਆ ਤਾਂ ਉਹ ਬਖਸ਼ਿਆ ਨਹੀਂ ਜਾਏਗਾ। ਠੀਕ ਹੈ, ਅੱਜ ਤੋਂ ਬਾਅਦ ਅਸੀਂ ਪੁਲਿਸ ਕਰਮਚਾਰੀਆਂ ਦੇ ਔਰ SSP ਗੁਰਦਾਸਪੁਰ ਦੇ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਅੱਜ ਸਵੇਰੇ ਐਕਸ਼ਨ ਲਿਆ।
ਜਿਹੜੀ ਅੱਜ ਕੱਲ੍ਹ ਦੀ ਪੀੜ੍ਹੀ ਹੈ ਨਸ਼ੇ 'ਚ ਗਲਤਾਨ ਹੁੰਦੀ ਜਾ ਰਹੀ ਹੈ, ਉਹਨਾਂ ਨੂੰ ਕੀ ਤੁਸੀਂ ਸੁਨੇਹਾ ਦੇਣਾ ਚਾਹੁੰਦੇ ਹੋ?
ਮੇਰਾ ਨੌਜਵਾਨਾਂ ਨੂੰ ਸੰਦੇਸ਼ ਆ ਤੇ ਮੈਂ ਹੱਥ ਜੋੜ ਕੇ ਬੇਨਤੀ ਵੀ ਉਹਨਾਂ ਅੱਗੇ ਕਰਦਾ ਵੀ ਨਸ਼ੇ ਦੇ ਵਿੱਚੋਂ, ਇਹ ਜਿਹੜਾ ਕੋਹੜ ਆ, ਇਹਦੇ ਵਿੱਚੋਂ ਨਿਕਲੋ ਔਰ ਇਹ ਨਸ਼ਾ ਬਿਲਕੁਲ ਨਾ ਕਰੋ। ਆਪਣੀ ਸਿਹਤ ਜਿਹੜੀ ਆ, ਇਹਦੇ ਵੱਲ ਧਿਆਨ ਰੱਖੋ।